ਤੁਸੀਂ ਅੱਗੇ ਨਹੀਂ ਵਧਦੇ, ਕੋਈ ਗਲਤ ਸੁਨੇਹਾ, ਨੈਗੇਟਿਵ ਸੁਨੇਹਾ ਤਾਂ ਨਹੀਂ ਜਾਊ ਲੋਕਾਂ ਵਿੱਚ ਕਿ ਇਹ ਵਾਰ-ਵਾਰ ਐਲਾਨ ਹੋ ਰਿਹਾ ਅੱਗੇ ਵਧਣ ਦਾ, ਪਰ ਅੱਗੇ ਵਧਿਆ ਨਹੀਂ ਜਾ ਰਿਹਾ?
ਜੇ ਤਾਂ ਉਹਨਾਂ ਦਾ ਫੈਸਲਾ ਆ ਗਿਆ, ਜਿਹੜਾ ਅਸੀਂ ਸਟੇਟਮੈਂਟ ਕਿਹਾ, ਉਹ ਸਟੇਟਮੈਂਟ ਦੇ ਸਮੇਤ ਮੰਗ ਅੱਜ ਦੀ ਜਿਹੜੀ ਮੀਟਿੰਗ ਦਾ, ਸ਼ਾਮ ਤੱਕ ਦੀ ਮੀਟਿੰਗ ਦਾ ਉਹਨਾਂ ਦਾ ਇਨਵੀਟੇਸ਼ਨ ਆ ਗਿਆ, ਫਿਰ ਅਸੀਂ ਮੀਟਿੰਗ ਤੱਕ ਇਹਨੂੰ ਇੱਥੇ ਹੀ ਰੋਕਾਂਗੇ। ਤਿਆਰੀਆਂ ਜਿਉਂਦੀ ਤਿਉਂ ਰਹਿਣਗੀਆਂ। ਜੇ ਉਹ ਨਹੀਂ ਹੁੰਦਾ ਉਹਨਾਂ ਦਾ, ਫਿਰ ਅਸੀਂ ਜਿਹੜਾ ਹੈਗਾ ਉਹ ਅਸੀਂ ਅੱਗੇ ਵਧਾਂਗੇ ਇਸੇ ਫੌਜਾਂ ਸਮੇਤ। ਬਿਲਕੁਲ ਸ਼ੈਲਿੰਗ ਹੋ ਰਹੀ ਹੈ, ਲੀਡਰਸ਼ਿਪ ਇੱਥੇ ਖੜੀ ਹੈ, ਜਿਹੜੇ ਮੂਹਰੇ ਵੀ ਜਿਹੜੇ ਕਿਸਾਨ ਹੈਗੇ ਆ ਉਹ ਵੀ ਇੱਕ ਹੱਦ ਤੋਂ ਵੱਧ ਨਹੀਂ ਵਧ ਰਹੇ। ਚੱਲ ਜੇ ਮੰਨ ਲਓ ਦੋ ਬੰਦੇ ਵੱਧ ਵੀ ਗਏ ਕੋਈ ਆਮਾਰੇ ਤੌਰ ਤੇ, ਉਹਦੇ ਪਿੱਛੇ ਸ਼ੈਲਿੰਗ ਦੀ ਲੋੜ ਹੈ? ਉਹਨੂੰ ਊਂ ਵੀ ਰੋਕ ਸਕਦੇ ਆ। ਭੀੜ ਤਾਂ ਨਹੀਂ ਜਾ ਰਹੀ, ਭੀੜ ਰੁਕੀ ਖੜੀ ਹੈ। ਮੰਨ ਲਓ ਕੋਈ 10-20 ਬੰਦੇ ਜਾ ਵੜੇ ਕੋਈ ਆਮਾਰੇ ਹੋ ਕੇ।
ਨੌਜਵਾਨ ਕੁਛ ਸਵੇਰੇ ਵੀ ਥੋੜੀ ਜਿਹੀ ਕਸ਼ਮਕਸ਼ ਹੋਈ ਹੈ, ਤੁਹਾਡੀ ਨੌਜਵਾਨਾਂ ਨਾਲ ਗੱਲਬਾਤ ਹੋਈ, ਨੌਜਵਾਨ ਕਹਿ ਰਹੇ ਸੀਗੇ ਕਿ ਅੱਗੇ ਵਧਿਆ ਜਾਵੇ, ਅਸੀਂ ਅੱਗੇ ਜਾਣ ਲਈ ਆਏ ਹਾਂ, ਤੁਸੀਂ ਸਾਨੂੰ ਇੱਥੇ ਨਾ ਰੋਕੋ, ਪਰ ਤੁਸੀਂ ਜੇ ਇੱਥੇ ਰੁਕੇ ਹੋਏ ਹੋ, ਇਹ ਜਿਹੜੀ ਕਸ਼ਮਕਸ਼ ਚੱਲ ਰਹੀ ਹੈ, ਇਹ ਕਿਵੇਂ ਹੈ?
ਕਹਿ ਰਹੇ ਆ ਵੀ ਮੈਸੇਜ ਆਉਣ ਵਾਲਾ। ਦੋ ਆਗੂ ਅਸੀਂ ਭੇਜੇ ਆ ਉਹਨਾਂ ਦਾ ਮੈਸੇਜ ਉਡੀਕਣ ਦੀ ਖਾਤਰ, ਆਪਣਾ ਪੰਧੇਰ ਸਾਹਿਬ ਤੇ ਡੱਲੇਵਾਲ ਸਾਹਿਬ। ਹੁਣੇ ਅਸੀਂ ਫੋਨ ਕਰਕੇ ਪੁੱਛਿਆ ਵੀ ਭਾਈ ਇਹ ਉਹਨਾਂ ਦੀ ਜਾਂ ਤਾਂ ਉਹਨਾਂ ਨੂੰ ਮੈਸੇਜ ਦੇ ਦੇਣ ਜਿਹੜਾ ਅਸੀਂ ਕਿਹਾ, ਜਾਂ ਜਵਾਬ ਦੇ ਦੇਣ, ਤਾਂ ਕਿ ਅਸੀਂ ਆਪਦੀ ਅਗਲੀ ਰਣਨੀਤੀ ਬਣਾ ਸਕੀਏ ਅੱਗੇ ਵਧਣ ਵਾਲੀ।
ਅਸੀਂ ਇਸ ਵਕਤ shambu border ਤੇ ਖੜੇ ਹਾਂ, ਸਾਡੇ ਨਾਲ ਕਿਸਾਨ ਆਗੂ ਨੇ surjit phul, ਉਹਨਾਂ ਨਾਲ ਗੱਲਬਾਤ ਕਰਾਂਗੇ। ਅੱਜ ਦੁਬਾਰਾ ਤੋਂ ਦਿੱਲੀ ਚੱਲੋ ਦਾ ਜਿਹੜਾ ਉਹ ਅੱਗੇ ਵਧਣ ਦੀ ਐਲਾਨ ਕਰਿਆ ਗਿਆ ਸੀ ਕਿਸਾਨ ਆਗੂਆਂ ਵੱਲੋਂ, ਸਥਿਤੀ ਕੀ ਆ? ਫੂਲ ਸਾਹਿਬ, ਹੁਣ ਕੀ ਸਥਿਤੀ ਬਣ ਰਹੀ ਆ? ਅੱਜ ਦਿੱਲੀ ਚੱਲੋ ਦਾ ਕਾਲ ਦਿੱਤੀ ਗਈ ਸੀ, ਦੁਬਾਰਾ ਤੋਂ ਅੱਜ ਮਾਰਚ ਸ਼ੁਰੂ ਕਰਨਾ ਸੀਗਾ, ਹੁਣ ਸਥਿਤੀ ਕੀ ਕੀ ਕਹਿੰਦੀ ਹੈ?
ਦੇਖੋ ਜੀ, ਸਾਡਾ 11 ਵਜੇ ਦਿੱਲੀ ਕੂਚ ਦਾ ਸੀਗਾ ਅੱਜ ਦੀ ਤਰੀਕ ਨੂੰ। ਸਾਡੇ ਸਾਰੇ ਆਗੂ ਪੂਰੀ ਆਪਦੀਆਂ ਤਿਆਰੀਆਂ ਕਰਕੇ ਵੀ ਮੂਹਰੋਂ ਉਹਨਾਂ ਦਾ ਬਚਾਅ ਕਿਵੇਂ ਕਰਨਾ, ਸ਼ਾਂਤਮਈ ਜ਼ਾਬਤਾਬੱਧ ਤਰੀਕੇ ਨਾਲ ਅੱਗੇ ਕਿਵੇਂ ਵਧਣਾ, ਇਹ ਅਸੀਂ 9 ਵਜੇ ਹੀ ਤਿਆਰ ਸੀਗੇ। ਜਦੋਂ ਅਸੀਂ 10 ਵਜੇ ਆ ਤਾਂ ਇਹਨਾਂ ਦੇ ਜਿਹੜੇ ਅਧਿਕਾਰੀ ਆ, ਹਜੇ ਘੰਟਾ ਰਹਿੰਦਾ ਸੀਗਾ, ਉਹ ਆਏ, ਉਹ ਕਹਿੰਦੇ ਵੀ ਕੇਂਦਰ ਸਰਕਾਰ ਦੁਬਾਰੇ ਗੱਲਬਾਤ ਕਰਨਾ ਚਾਹੁੰਦੇ ਆ ਪੰਜਵੇਂ ਰਾਊਂਡ ਦੀ ਤੁਹਾਡੇ ਨਾਲ। ਤਾਂ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਵੀ ਪਹਿਲਾਂ ਉਹ ਦੱਸਣ ਵੀ ਉਹਨਾਂ ਦਾ ਗੱਲਬਾਤ ਦਾ ਮਕਸਦ ਕੀ ਹੈ, ਕਿ ਉਹ ਟਾਈਮ ਕਿੱਲ ਕਰਨਾ ਚਾਹੁੰਦੇ ਆ, ਟਾਈਮ ਟਪਾਉਣਾ ਚਾਹੁੰਦੇ ਨੇ ਹੌਲੀ ਹੌਲੀ ਇਹਨੂੰ ਗੱਲਬਾਤਾਂ ਦੇ ਰਾਊਂਡ ਰਾਹੀਂ, ਜਾਂ ਕੋਈ ਮਸਲੇ ਦਾ ਨਿਪਟਾਰਾ ਕਰਨਾ ਚਾਹੁੰਦੇ ਆ, ਮੰਗਾਂ ਦਾ ਨਿਪਟਾਰਾ ਕਰਨਾ ਚਾਹੁੰਦੇ ਨੇ। ਤਾਂ ਅਸੀਂ ਕਿਹਾ ਵੀ ਸਾਡੀ ਤਸੱਲੀ ਤਾਂ ਹੋਊਗੀ ਵੀ ਉਹਨਾਂ ਦੀ ਨੀਅਤ, ਉਹਨਾਂ ਦਾ ਇਰਾਦਾ ਮੰਗਾਂ ਦਾ ਨਿਪਟਾਰਾ ਕਰਨਾ, ਤਾਂ ਪਹਿਲਾਂ ਅਸੀਂ ਇੱਕ ਸਟੇਟਮੈਂਟ ਸ਼ਾਰਟ, ਜਿਹਦੇ ਉਹ ਟਵਿੱਟਰ ਰਾਹੀਂ ਵੀ ਆਪਣਾ ਮੈਸੇਜ ਦੇ ਸਕਦੇ ਆ, ਉਹ ਅਸੀਂ ਲਿਖਦੇ ਆ ਤੇ ਉਹ ਸਰਕਾਰ ਦਾ ਜਿਹੜਾ ਹੈੱਡ ਹੈ, ਪ੍ਰਧਾਨ ਮੰਤਰੀ ਜਾਂ ਸੈਕੰਡ ਗ੍ਰਹਿ ਮੰਤਰੀ, ਉਹ ਆਪਣੇ ਟਵਿੱਟਰ ਅਕਾਊਂਟ ਤੋਂ ਜਿਹੜਾ ਅਸੀਂ ਸਟੇਟਮੈਂਟ ਲਿਖਾਂਗੇ ਸ਼ਾਰਟ ਦੋ ਚਾਰ ਲਾਈਨਾਂ ਦੀ, ਉਹ ਬੋਲ ਦੇਣ, ਨਾਲ ਟਾਈਮ ਦੇ ਦੇਣ ਅੱਜ ਦੇ ਹੀ, ਫਿਰ ਅਸੀਂ ਕੋਈ ਵਿਚਾਰ ਕਰ ਸਕਦੇ ਆ ਇਹਨੂੰ ਵੀ ਜਿਹੜਾ ਅੱਗੇ ਵਧਣ ਵਾਲਾ ਹੈਗਾ ਕੁਝ ਟਾਈਮ ਲਈ ਰੋਕਿਆ ਜਾ ਸਕਦਾ ਜਾਂ ਨਾ ਰੋਕਿਆ ਜਾ ਸਕਦਾ। ਅਸੀਂ ਉਹ ਸਟੇਟਮੈਂਟ ਸ਼ਾਰਟ ਲਿਖਤੀ, ਜਿਹਦੇ ਵਿੱਚ ਇਹ ਸੀਗਾ ਬਈ ਐਮਐਸਪੀ ਤੇ ਖਰੀਦ ਦੀ ਗਰੰਟੀ ਵਾਲਾ ਕਾਨੂੰਨ ਰਾਹੀਂ ਮਸਲੇ ਦਾ ਹੱਲ ਕਰਨ, MSP ਦੇ ਮਸਲੇ ਦਾ ਹੱਲ ਕਰਨ ਸਮੇਤ ਬਾਕੀ ਜੋ 9 ਮੰਗਾਂ ਨੇ ਉਹਨਾਂ ਦਾ ਨਿਪਟਾਰਾ ਕਰਨ ਦੇ ਮਕਸਦ ਨਾਲ ਸਰਕਾਰ ਗੱਲਬਾਤ ਕਰਨ ਦਾ ਸੱਦਾ ਦਿੰਦੀ ਹੈ ਅੱਜ ਦਾ ਹੀ। ਇਹ ਸਾਨੂੰ ਸਟੇਟਮੈਂਟ ਆ ਜਾਓ, ਫਿਰ ਅਸੀਂ ਵਿਚਾਰ ਲਾਂਗੇ। 11 ਤੋਂ ਵੀ ਜੇ ਇੱਕ ਲਾ ਲਓ ਤਾਂ 2.5 ਘੰਟਿਆਂ ਵਾਂਗੂ ਉਹਨਾਂ ਦਾ ਹੋ ਗਿਆ, ਪਰ ਉਹ ਉਹਨਾਂ ਦਾ ਮੈਸੇਜ ਉਹ ਕਹਿ ਰਹੇ ਆ ਵੀ ਮੈਸੇਜ ਆਉਣ ਵਾਲਾ। ਦੋ ਆਗੂ ਅਸੀਂ ਭੇਜੇ ਆ ਉਹਨਾਂ ਦਾ ਮੈਸੇਜ ਉਡੀਕਣ ਦੀ ਖਾਤਰ, ਆਪਣਾ ਪੰਧੇਰ ਸਾਹਿਬ ਤੇ ਡੱਲੇਵਾਲ ਸਾਹਿਬ। ਹੁਣੇ ਅਸੀਂ ਫੋਨ ਕਰਕੇ ਪੁੱਛਿਆ ਵੀ ਭਾਈ ਇਹ ਉਹਨਾਂ ਦੀ ਜਾਂ ਤਾਂ ਉਹਨਾਂ ਨੂੰ ਮੈਸੇਜ ਦੇ ਦੇਣ ਜਿਹੜਾ ਅਸੀਂ ਕਿਹਾ, ਜਾਂ ਜਵਾਬ ਦੇ ਦੇਣ ਤਾਂ ਕਿ ਅਸੀਂ ਆਪਦੀ ਅਗਲੀ ਰਣਨੀਤੀ ਬਣਾ ਸਕੀਏ ਅੱਗੇ ਵਧਣ ਵਾਲੀ। ਉਹ ਪੰਧੇਰ ਸਾਹਿਬ ਦਾ ਹੁਣੇ ਹੀ ਫੋਨ ਆਇਆ ਵੀ ਤੁਸੀਂ 5 ਮਿੰਟ ਉਡੀਕੋ, ਤੁਹਾਡੇ ਆ ਗੱਲ ਕਰਨ ਤੋਂ ਪਹਿਲਾਂ 5-7 ਮਿੰਟਾਂ ਦੇ ਵਿੱਚ ਕੋਈ ਫੈਸਲਾ ਆਉਣ ਵਾਲਾ। ਸੋ ਇਸ ਕਰਕੇ ਜੇ ਤਾਂ ਉਹਨਾਂ ਦਾ ਫੈਸਲਾ ਆ ਗਿਆ ਜਿਹੜਾ ਅਸੀਂ ਸਟੇਟਮੈਂਟ ਕਿਹਾ, ਉਹ ਸਟੇਟਮੈਂਟ ਦੇ ਸਮੇਤ ਮੰਗ ਅੱਜ ਦੀ ਜਿਹੜੀ ਮੀਟਿੰਗ ਦਾ, ਸ਼ਾਮ ਤੱਕ ਦੀ ਮੀਟਿੰਗ ਦਾ ਉਹਨਾਂ ਦਾ ਇਨਵੀਟੇਸ਼ਨ ਆ ਗਿਆ, ਫੇਰ ਅਸੀਂ ਮੀਟਿੰਗ ਤੱਕ ਇਹਨੂੰ ਇੱਥੇ ਹੀ ਰੋਕਾਂਗੇ। ਤਿਆਰੀਆਂ ਜਿਉਂਦੀ ਤਿਉਂ ਰਹਿਣਗੀਆਂ, ਮਾਸਕਾਂ ਵਾਲੀਆਂ, ਆਹ ਜਿਹੜੇ ਉਹਨਾਂ ਦਾ ਕੰਨਾਂ ਵਾਲਾ ਬੋਲੇ ਕਰਨ ਵਾਲਾ ਜੰਤਰ ਹੈ ਉਹਨੂੰ ਰੋਕਣ ਵਾਲੀਆਂ, ਧੂੰਆਂ ਰੋਕਣ ਵਾਲੀਆਂ, ਸਾਰੇ ਕਾਸੇ ਦੀਆਂ ਤਿਆਰੀਆਂ, ਸਾਰੇ ਪ੍ਰਬੰਧ ਉਹ ਉਹਨਾਂ ਨੂੰ ਜਿਉਂ ਦੀ ਤਿਉਂ ਰੱਖਾਂਗੇ, ਸਟੇ ਕਰ ਦਿਆਂਗੇ ਓਨਾ ਚਿਰ ਲਈ ਗੱਲਬਾਤ ਤੱਕ। ਜੇ ਉਹ ਨਹੀਂ ਹੁੰਦਾ ਉਹਨਾਂ ਦਾ, ਫੇਰ ਅਸੀਂ ਜਿਹੜਾ ਹੈਗਾ ਉਹ ਅਸੀਂ ਅੱਗੇ ਵਧਾਂਗੇ ਇਸੇ ਫੌਜਾਂ ਸਮੇਤ।
ਫੂਲ ਸਾਹਿਬ, ਜਿਵੇਂ ਨੌਜਵਾਨ ਕੁਛ ਸਵੇਰੇ ਵੀ ਥੋੜੀ ਜਿਹੀ ਕਸ਼ਮਕਸ਼ ਹੋਈ ਹੈ, ਤੁਹਾਡੀ ਨੌਜਵਾਨਾਂ ਨਾਲ ਗੱਲਬਾਤ ਹੋਈ, ਨੌਜਵਾਨ ਕਹਿ ਰਹੇ ਸੀਗੇ ਕਿ ਅੱਗੇ ਵਧਿਆ ਜਾਵੇ, ਅਸੀਂ ਅੱਗੇ ਜਾਣ ਲਈ ਆਏ ਹਾਂ, ਤੁਸੀਂ ਸਾਨੂੰ ਇੱਥੇ ਨਾ ਰੋਕੋ, ਪਰ ਤੁਸੀਂ ਅਜੇ ਇੱਥੇ ਰੁਕੇ ਹੋਏ ਹੋ। ਇਹ ਜਿਹੜੀ ਕਸ਼ਮਕਸ਼ ਚੱਲ ਰਹੀ ਹੈ ਇਹ ਕਿਵੇਂ ਹੈ?
ਉਹ ਕੁਛ ਨੌਜਵਾਨ ਸੀਗੇ, ਦੇਖੋ ਜੀ ਲੱਖ ਦੇ ਲਗਭਗ ਇਕੱਠ ਹੈ, ਲੱਖ ਦੇ ਲਗਭਗ ਇਕੱਠ ਦੇ ਵਿੱਚ ਕੁਛ ਜੇ 5-7 ਨੌਜਵਾਨ ਇਹ ਕਰਦੇ ਆ, ਅਸੀਂ ਕਹਿੰਦੇ ਵੀ ਇਹੋ ਜਿਹੀ ਕੋਈ ਗੈਰ ਕੁਦਰਤੀ ਗੱਲ ਨਹੀਂ। ਬਾਕੀ ਸਾਰੀ ਸਾਡੀ ਜਿਹੜੀ ਕਿਸਾਨ ਫੋਰਸ ਹੈ, ਕਿਸਾਨ ਫੌਜ ਹੈ, ਪੂਰੀ ਕੰਟਰੋਲ 'ਚ ਹੈ, ਪੂਰੇ ਜਾਬਤੇ 'ਚ ਖੜੀ ਹੈ ਉਹ। ਉਹਨਾਂ ਨੂੰ ਵੀ ਅਸੀਂ ਕਹਿਤਾ ਸੀਗਾ ਪਹਿਲਾਂ ਤਾਂ, ਮੈਂ ਇਹ ਨਹੀਂ ਕਹਿੰਦਾ ਵੀ ਆਪਾਂ ਬਲੇਮ ਕਰਕੇ ਉਹਨਾਂ ਨੂੰ, ਜਜ਼ਬਾ ਵੀ ਹੋ ਸਕਦਾ ਉਹਨਾਂ ਦਾ। ਦੂਜੀ ਗੱਲ ਉਹਨਾਂ ਨੂੰ ਐ ਹੋ ਸਕਦਾ ਵੀ ਇੱਧਰ ਜੋ ਗੱਲਬਾਤ ਚੱਲੀ ਹੈ ਇਹਦੀ ਹੋ ਸਕਦਾ ਉਹਨਾਂ ਨੂੰ ਜਾਣਕਾਰੀ ਨਾ ਹੀ ਮਿਲੇ ਹੋਵੇ, ਉਹਨੂੰ ਐਂ ਲੱਗਦਾ ਹੋਵੇ ਵੀ ਊਂ ਹੀ ਡਰਦੇ ਹੀ ਇਹ ਰੁਕੇ ਖੜੇ ਨੇ, ਇਹੋ ਜਿਹੀਆਂ ਗਲਤਫਹਿਮੀਆਂ ਹੋ ਸਕਦੀਆਂ ਨੇ। ਪਰ ਇੱਕ ਗੱਲ ਦਾ ਸਾਨੂੰ ਸਵਾਲ ਲੱਗਿਆ, ਅਸੀਂ ਉਹਨਾਂ ਦੀਆਂ ਫੋਟੋਆਂ ਵੀ ਖਿੱਚੀਆਂ ਨੇ ਵੀ ਸਾਰੇ ਆਗੂਆਂ ਦੇ, ਵਰਕਰਾਂ ਦੇ ਜਿਨ੍ਹਾਂ ਨੇ ਭੇੜਨਾ, ਕਿਸੇ ਦੇ ਤੇਲ ਲਾਇਆ ਹੋਇਆ, ਕਿਸੇ ਦੇ ਮਾਸਕ ਲਾਇਆ ਹੋਇਆ, ਕਿਸੇ ਦੇ ਆਹ ਕੰਨਾਂ ਵਾਲਾ ਲਾਇਆ ਹੋਇਆ, ਵੀ ਉਹਨਾਂ ਦੀ ਇਹੋ ਜਿਹੀ ਕੋਈ ਤਿਆਰੀ ਨਹੀਂ ਸੀ ਵੀ ਜੇ ਭਿੜਨਾ ਹੈਗਾ ਇਹ ਤਾਂ ਪਤਾ ਸਾਰਾ ਕੁਝ ਵਰੂਗਾ, ਫਿਰ ਖਾਲੀ ਮੂੰਹ ਤੁਸੀਂ ਥੋੜਾ ਬਨੈਣਾ ਪਾ ਕੇ ਥੋੜਾ ਭਿੜ ਲਓਗੇ ਇਹ। ਚੱਲ ਫਿਰ ਵੀ ਅਸੀਂ ਇਹਨਾਂ ਨੂੰ ਬਲੇਮ ਨਹੀਂ ਕਰਦੇ, ਹੋ ਸਕਦਾ ਉਹਨਾਂ ਦਾ ਆਹ ਗਲਤ ਮਕਸਦ ਨਾ ਹੋਵੇ, ਪਰ ਅਸੀਂ ਉਹਨਾਂ ਨੂੰ ਟਿਕਾ ਲਿਆ।
ਫੂਲ ਸਾਹਿਬ, ਅੱਜ ਕਾਫੀ ਵਿਦੇਸ਼ੀ ਮੀਡੀਆ ਵੀ ਆਇਆ ਹੋਇਆ, ਨੈਸ਼ਨਲ ਮੀਡੀਆ ਵੀ ਲਗਾਤਾਰ ਕਵਰ ਕਰ ਰਿਹਾ। ਜੇਕਰ ਤੁਸੀਂ ਅੱਗੇ ਨਹੀਂ ਵਧਦੇ, ਕੋਈ ਗਲਤ ਸੁਨੇਹਾ, ਨੈਗੇਟਿਵ ਸੁਨੇਹਾ ਤਾਂ ਨਹੀਂ ਜਾਊ ਲੋਕਾਂ ਵਿੱਚ ਕਿ ਇਹ ਵਾਰ-ਵਾਰ ਐਲਾਨ ਹੋ ਰਿਹਾ ਅੱਗੇ ਵਧਣ ਦਾ, ਪਰ ਅੱਗੇ ਵਧੀਆ ਨਹੀਂ ਜਾ ਰਿਹਾ?
ਦੇਖੋ ਜੀ, ਜੇ ਤਾਂ ਬਿਨਾਂ ਕਿਸੇ ਠੋਸ ਕਾਰਨ ਤੋਂ ਅਸੀਂ ਅੱਗੇ ਵਧਣ ਤੋਂ ਰੁਕਦੇ ਹਾਂ, ਫੇਰ ਉਹਦਾ ਮੈਸੇਜ ਗਲਤ ਜਾਊਗਾ। ਅਸੀਂ ਕਹਿੰਦੇ ਆ ਵੀ ਆਹ ਜਿਹੜੀ ਗਿਣਤੀ ਹੈ ਇਹ ਘਰਾਂ ਨੂੰ ਮੁੜੂਗੀ, ਉਸੇ ਤਰੀਕੇ ਨਾਲ ਹੀ ਜਿਵੇਂ 26 ਜਨਵਰੀ ਤੋਂ ਬਾਅਦ ਮੁੜਿਆ ਹੀ ਸੀਗੀ ਅੱਧੀ ਗਿਣਤੀ, ਇੱਥੋਂ ਵੀ ਮੁੜੂਗੀ ਇਹ। ਵੀ ਅਗਲਾ ਕਹਿੰਦੇ ਐਲਾਨ ਕਰ ਦਿੰਦੇ ਆ ਤੇ ਗਾਹਾਂ ਫਿਰ ਉਹ ਢਿੱਲੀ ਹੋ ਜਾਂਦੀ ਹੈ ਪਜਾਮੀ। ਚਲ ਇਹੋ ਜਿਹੀਆਂ ਗੱਲਾਂ ਕਮੈਂਟ ਕਰਨਗੇ ਸਾਡੇ ਤੇ ਵੀ, ਪਰ ਜੇ ਉਹਦਾ ਠੋਸ ਕਾਰਨ ਹੋਊਗਾ ਕੋਈ, ਠੋਸ ਕਾਰਨ ਤੋਂ ਭਾਵ ਜਿਵੇਂ ਹੁਣ ਆਈ ਹੈ ਵੀ ਹਾਂ ਭਾਈ ਅੱਜ ਹੀ, ਪਹਿਲਾਂ ਤਾਂ ਉਹਨਾਂ ਨੇ ਜਦੋਂ ਅਸੀਂ ਉਹਨਾਂ ਨੇ ਤੋੜੀ ਹੈ ਗੱਲ 18 ਤਰੀਕ ਨੂੰ ਮੀਟਿੰਗ ਦੇ ਵਿੱਚ, ਜਦੋਂ ਉਹਨਾਂ ਨੇ ਕਹਿਤਾ ਵੀ ਆਹ ਜਿਹੜਾ ਅਸੀਂ ਪੰਜ ਮੰਗਾਂ ਦੀ, ਪੰਜ ਫਸਲਾਂ ਦੀ ਕੰਟਰੈਕਟ ਸਰਕਾਰ ਨਾਲ ਕੰਟਰੈਕਟ ਖੇਤੀ ਵਾਲਾ ਫਾਰਮੂਲਾ ਪ੍ਰਪੋਜ਼ਲ ਦਿੱਤੀ ਹੈ, ਜਾਂ ਤਾਂ ਇਹਨੂੰ ਤੁਸੀਂ ਹਾਂ ਕਹੋ, ਜਿੰਨਾ ਚਿਰ ਤੁਸੀਂ ਹਾਂ ਨਹੀਂ ਕਹਿੰਦੇ ਓਨਾ ਚਿਰ ਅਸੀਂ ਬਾਕੀ ਮੰਗਾਂ ਤੇ ਚਰਚਾ ਵੀ ਨਹੀਂ ਕਰਨੀ। ਐਂ ਕਹਿ ਕੇ ਜਿਹੜੇ ਪਿਊਸ਼ ਗੋਇਲ ਜੀ ਉਹਨਾਂ ਦੇ ਮੰਤਰੀ ਆ ਉਹ ਖੜੇ ਹੋ ਗਏ ਕੁਰਸੀ ਤੋਂ। ਇਹਦਾ ਭਾਵ ਤੋਰਤੀ ਉਹਨਾਂ ਨੇ ਗੱਲ, ਅਸੀਂ ਵੀ ਖੜੇ ਹੋ ਗਏ ਵੀ ਠੀਕ ਹੈ ਭਾਈ ਫਿਰ ਜਾਓ ਆਪਣੇ ਆਪਣੇ। ਜੇ ਤੁਸੀਂ ਅਸੀਂ ਐ ਇਹਦੀ ਕਿਵੇਂ ਕਹਿ ਦਈਏ ਹਾਂ, ਇਹ ਅਸੀਂ ਹੁਣ ਇਹਦੇ ਬਾਰੇ ਨਾ ਹਾਂ ਅੱਗੇ ਨਾ ਅੱਗੇ ਤੜਕੇ ਨੂੰ ਤੁਹਾਨੂੰ ਦੱਸ ਦਿਆਂਗੇ ਅਸੀਂ। ਉਹ ਕਹਿੰਦੇ ਵੀ ਨਹੀਂ ਹੁਣੇ ਹਾਂ ਕਹੋ। ਸੋ ਇਸ ਕਰਕੇ ਗੱਲਬਾਤ ਉਹਨਾਂ ਨੇ ਤੋੜੀ ਸੀ, ਅਸੀਂ ਫਿਰ ਐਲਾਨ ਕਰਤਾ 21 ਦਾ। ਸੋ ਇਸ ਕਰਕੇ ਵੀ ਜੇ ਤਾਂ ਕੋਈ ਠੋਸ ਕਾਰਨ ਹੋਊਗਾ ਕੋਈ, ਅੱਜ ਮੰਨ ਲਓ ਕਹਿੰਦੇ ਆ ਵੀ ਜਿਵੇਂ ਹੁਣ ਉੱਥੇ ਉਹਨਾਂ ਨੇ ਕਹਿਤਾ ਸੀਗਾ ਵੀ ਕੋਈ ਚਰਚਾ ਨਹੀਂ ਕਰਾਂਗੇ, ਅੱਜ ਉਹ ਕਹਿੰਦੇ ਆ ਵੀ MSP ਵਾਲਾ ਅਸੀਂ ਉਹ ਰਿਜੈਕਟ ਕਰਤੀ ਕੱਲ੍ਹ ਪ੍ਰਪੋਜ਼ਲ, ਵੀ ਉਹ ਤਾਂ ਸਾਡਾ ਜਿਹੜਾ ਅਸੀਂ ਮੰਗ 3 ਸਾਲ ਤੋਂ ਕਰ ਰਹੇ ਆ ਵੀ ਲਾਅ ਬਣੇ, ਕਾਨੂੰਨ ਬਣੇ MSP ਦੀ ਤੇ ਖਰੀਦ ਦੀ ਗਰੰਟੀ ਦਾ ਕਾਨੂੰਨ, ਵੀ ਉਹ ਤਾਂ ਉਹ ਤੋਂ ਪਾਸੇ ਤਿਲਕਾਉਂਦੀ, ਅਸੀਂ ਰਿਜੈਕਟ ਕਰਤਾ। ਹੁਣ ਜੇ ਸਾਡੀ ਰਿਜੈਕਸ਼ਨ ਨੂੰ ਮੰਨ ਕੇ ਇਹ ਵਾਅਦਾ ਕਰਕੇ ਆਉਂਦੀ ਹੈ ਵੀ ਹਾਂ ਅਸੀਂ MSP ਦੀ ਖਰੀਦ ਤੇ ਗਰੰਟੀ ਦੇ ਕਾਨੂੰਨ ਰਾਹੀਂ ਮਸਲੇ ਦਾ ਹੱਲ ਕਰਨ ਲਈ ਆਵਾਂਗੇ ਅਸੀਂ, ਫਿਰ ਅਸੀਂ ਪ੍ਰਵਾਨ ਕਰ ਲਾਂਗੇ। ਫਿਰ ਜਨਤਾ ਨੂੰ ਵੀ ਕਹਿ ਦਿਆਂਗੇ ਵੀ ਭਾਈ ਇੱਕ ਰਾਤ ਹੋਰ ਉਡੀਕੋ, ਐ ਨਹੀਂ ਅਸੀਂ ਕਹਿੰਦੇ ਹਫ਼ਤਾ ਉਡੀਕੋ, ਅੱਜ ਸ਼ਾਮ ਨੂੰ ਉਹ ਰਾਤ ਨੂੰ ਨਿਬੜ ਜੂਗੀ, ਜਾਂ ਤਾਂ ਉਹਦਾ ਕੋਈ ਨਿਪਟਾਰਾ ਹੋਈ ਜਾਂ ਕੱਲ੍ਹ ਨੂੰ ਫਿਰ ਆਈਂ ਖੜੇ ਰਹੋ। ਅਸੀਂ ਸਾਰਿਆਂ ਨੂੰ ਕਹਿੰਦੇ ਵੀ ਕੋਈ ਘਰਾਂ ਨੂੰ ਨਾ ਜਾਓ, ਇਹ ਤੜਕੇ ਫਿਰ ਵਧਾਂਗੇ ਅੱਗੇ।
ਇੱਕ ਜਿਹੜੀ ਤੁਹਾਡੀ ਦਿੱਲੀ ਚਲੋ ਦੀ ਕਾਲ ਹੈ ਜੀ, ਸ਼ੰਭੂ ਤੇ ਖਨੌਰੀ ਜ਼ਿਆਦਾ ਜਿਹੜੇ ਕੇਂਦਰ ਬਣੇ ਹੋਏ ਆ, ਦਿੱਲੀ ਜਾਣ ਦੇ ਹੋਰ ਰਸਤੇ ਵੀ ਹੈਗੇ ਆ, ਕੀ ਉਹਨਾਂ ਰਸਤਿਆਂ ਰਾਹੀਂ ਵੀ ਜਾਣ ਦੀ ਕੋਸ਼ਿਸ਼ ਹੋ ਰਹੀ ਹੈ?
ਜੀ।
ਕਿ ਹੋਰ ਰਸਤਿਆਂ ਰਾਹੀਂ ਵੀ ਜਿਹੜਾ ਜਾਇਆ ਜਾ ਸਕਦਾ ਤੁਹਾਡੇ ਵੱਲੋਂ? ਜਿਹੜੇ ਰਸਤੇ ਖੁੱਲੇ ਆ?
ਦੇਖੋ ਜੀ, ਦੇਖੋ ਜਦੋਂ ਅਸੀਂ 2020 ਚ ਗਏ ਸੀਗੇ 26-27 ਨਵੰਬਰ ਨੂੰ, ਉਦੋਂ ਜਿਹੜੀਆਂ ਉਹਨਾਂ ਦੀਆਂ ਤਿਆਰੀਆਂ ਸੀਗੀਆਂ ਸਿਰਫ ਬੈਰੀਕੇਡਿੰਗ ਸੀਗੀ, ਫੱਟੇ ਜਿਹੇ ਲਾਏ ਹੋਏ ਸੀਗੇ ਜਿਹੜੇ ਉਹਨਾਂ ਦੇ ਲੋਹੇ ਦੇ ਜਾਂ ਮਾੜੀਆਂ ਮੋਟੀਆਂ ਉਹਨਾਂ ਦਾ ਉਹ ਟਿੱਪਰ ਵਗੈਰਾ ਲਾਏ ਹੋਏ ਸੀਗੇ। ਉਦੋਂ ਤੁਸੀਂ ਸਾਰੇ ਰਸਤਿਆਂ ਰਾਹੀਂ ਲੰਘ ਸਕਦੇ ਸੀਗੇ, ਪਰ ਹੁਣ ਜਿੰਨੀ ਇਹ ਬੈਰੀਕੇਡਿੰਗ ਮਜ਼ਬੂਤ ਕੀਤੀ ਹੈ ਉਹਨਾਂ ਨੇ, ਉਹ ਪਿਛਲੇ ਤਜਰਬੇ ਚੋਂ ਆਪਦੇ ਚੋਂ ਸਿੱਖਦੇ ਹੋਏ ਹੁਣ ਅਸੀਂ ਕਹਿੰਦੇ ਵੀ ਤਾਕਤ ਤੋਂ ਬਿਨਾਂ ਘੱਟੋ ਘੱਟ 50-60 ਹਜ਼ਾਰ ਦੋ ਦੋ ਦੋਨੇ ਥਾਵਾਂ ਤੇ 50-50 60-60 ਹਜ਼ਾਰ ਘੱਟੋ ਘੱਟ ਬੰਦੇ ਹੋਣ, ਸਾਰੇ ਆਹ ਪ੍ਰਬੰਧ ਕੀਤਾ ਜਾਵੇ ਸਾਰਾ। ਉਹਨਾਂ ਨੂੰ ਜਿਹੜਾ ਗੋਲੀਆਂ ਮਾਰਦੇ ਆ, ਰਬੜ ਦੀਆਂ ਧੂੰਆਂ ਸਿੱਟਦੇ ਆ, ਡਰੋਨ ਰਾਹੀਂ ਸਿੱਟਦੇ ਆ, ਇਹ ਸਾਰਿਆਂ ਨੂੰ ਰੋਕਣ ਦਾ ਪ੍ਰਬੰਧ ਕੀਤਾ ਜਾਵੇ। ਇੱਥੋਂ ਤੱਕ ਕਿ ਜੇ ਕੋਈ ਹੋਰ ਸਾਧਨਾਂ ਦੀ ਲੋੜ ਪੈਂਦੀ ਹੈ ਇਹ ਤੋਂ ਬਿਨਾਂ ਵੀ ਉਹਨਾਂ ਦੀਆਂ ਰੋਕਾਂ ਨੂੰ ਪਰਾਂ ਕਰਨ ਦੀ ਖਾਤਰ ਉਹਨਾਂ ਨੂੰ ਵੀ ਤਿਆਰ ਕੀਤਾ ਜਾਵੇ। ਇਹ ਇੰਨੇ ਪ੍ਰਬੰਧ ਆ ਜਿਹੜੇ, ਇੰਨੀ ਨਫਰੀ ਹੈ, ਫੋਰਸ ਹੈ 50-50 ਹਜ਼ਾਰ ਦੀ, ਸਾਰੇ ਨਾਕਿਆਂ ਤੇ ਅਸੀਂ ਇਕੱਠੀ ਨਹੀਂ ਕਰ ਸਕਦੇ। ਸੋ ਤਾਂ ਫਿਰ ਉੱਥੇ ਜਾ ਕੇ ਖੜਨਾ ਹੀ ਹੋਊਗਾ ਬਸ। ਅਸੀਂ ਚਾਹੁੰਦੇ ਖੜਨਾ ਨਹੀਂ, ਅਸੀਂ ਉਹ ਨਾ ਹੈਗਾ ਵੀ ਪੂਰੀਆਂ ਤਿਆਰੀਆਂ। ਅੱਜ ਜੇ ਆਹ ਨਾ ਉਹਨਾਂ ਦਾ ਸੱਦਾ ਆਉਂਦਾ ਇਹਨਾਂ ਦਾ, ਤਾਂ ਅੱਜ ਇਹਦਾ ਭਾਵ ਨਿਤਾਰਾ ਹੋ ਜਾਣਾ ਸੀਗਾ ਬਈ।
ਇਹ ਜਿਹੜੀ ਬਿਨਾਂ ਗੱਲੋਂ ਸ਼ੈਲਿੰਗ ਹੋ ਰਹੀ ਆ ਜੀ, ਕਿਸਾਨ ਤਾਂ ਅੱਗੇ ਨਹੀਂ ਜਾ ਰਹੇ, ਕਿਸਾਨ ਤਾਂ ਪਿੱਛੇ ਖੜੇ ਹੋਏ ਆ, ਬਿਨਾਂ ਗੱਲੋਂ ਸ਼ੈਲਿੰਗ ਜਿਹੜੀ ਹੋ ਰਹੀ।
ਬਿਲਕੁਲ ਸ਼ੈਲਿੰਗ ਹੋ ਰਹੀ ਹੈ, ਲੀਡਰਸ਼ਿਪ ਇੱਥੇ ਖੜੀ ਹੈ, ਜਿਹੜੇ ਮੂਹਰੇ ਵੀ ਜਿਹੜੇ ਕਿਸਾਨ ਹੈਗੇ ਆ ਉਹ ਵੀ ਇੱਕ ਹੱਦ ਤੋਂ ਵੱਧ ਨਹੀਂ ਵੱਧ ਰਹੇ। ਚੱਲ ਜੇ ਮੰਨ ਲਓ ਦੋ ਬੰਦੇ ਵੱਧ ਵੀ ਗਏ ਕੋਈ ਆਪ ਮੁਹਾਰੇ ਤੌਰ ਤੇ, ਉਹਦੇ ਪਿੱਛੇ ਸ਼ੈਲਿੰਗ ਦੀ ਲੋੜ ਹੈ, ਉਹਨੂੰ ਊਂ ਵੀ ਰੋਕ ਸਕਦੇ ਆ। ਭੀੜ ਤਾਂ ਨਹੀਂ ਜਾ ਰਹੀ, ਭੀੜ ਰੁਕੀ ਖੜੀ ਹੈ। ਮੰਨ ਲਓ ਕਿ 10-20 ਬੰਦੇ ਜਾ ਵੜੇ ਕੋਈ ਆਪ ਮੁਹਾਰੇ ਹੋ ਕੇ, ਉਸ ਤੇ ਜਾ ਕੇ ਸ਼ੈਲਿੰਗ ਕਰਨੀ। ਆਹ ਡਰੋਨ ਆ ਰਿਹਾ, ਦੇਖੋ ਮਾੜਾ ਦਿਖਾਇਓ ਇਹਨੂੰ।
ਡਰੋਨ ਦੁਬਾਰਾ ਆ ਰਿਹਾ ਹੈ ਜੀ ਕਿਸਾਨਾਂ ਉੱਪਰ। 1 ਵਜੇ ਤੋਂ ਲੈ ਕੇ ਹੁਣ ਤੱਕ ਤੀਜੀ ਵਾਰੀ ਜਿਹੜਾ ਡਰੋਨ ਆ ਚੁੱਕਾ ਔਰ ਬਿਲਕੁਲ ਕਿਸਾਨ, ਉਹ ਦੇਖੋ, ਉਸਨੇ ਜਿਹੜਾ ਸਮੋਕ, ਜਿਹੜੇ ਦੋ ਤਿੰਨ ਗੋਲੇ ਜਿਹੜੇ ਆ ਉਹ ਸਿੱਟ ਦਿੱਤੇ ਆ। ਇਸ ਵਕਤ ਬਿਲਕੁਲ ਸਾਡੇ ਸਿਰ ਤੇ ਵੀ ਜਿਹੜਾ ਡਰੋਨ ਉਹ ਉੱਡ ਰਿਹਾ ਔਰ ਲਗਾਤਾਰ ਸਿੱਟ ਰਿਹਾ, ਤਾਂ ਬਹੁਤ ਖਤਰਨਾਕ ਸਥਿਤੀ ਜਿਹੜੀ ਆ ਉਹ ਬਣੀ ਹੋਈ ਆ। ਫੂਲ ਸਾਹਿਬ, ਬਿਲਕੁਲ ਆਪਣੇ ਸਿਰਾਂ ਤੇ ਜਿਹੜਾ ਡਰੋਨ ਆ।
ਹੁਣ ਵੇਖੋ ਇੱਥੇ ਕਿਹੜਾ ਧੱਕਾ ਮਾਰ ਰਿਹਾ, ਕੋਈ ਧੱਕਾ ਮਾਰ ਰਿਹਾ ਕੋਈ ਬੈਰੀਕੇਡ ਨੂੰ? ਬੈਰੀਕੇਡ ਤੋਂ ਕਿਲੋਮੀਟਰ ਕੱਟ। ਹਾਂ, ਸਟੇ ਚੱਲੀ ਜਾ ਰਹੀ ਹੈ, ਅਸੀਂ ਰੋਕ ਰਹੇ ਹਾਂ। ਇਹਦਾ ਭਾਵੇਂ ਸਰਕਾਰ ਦਾ ਮਕਸਦ ਹੈਗਾ ਵੀ ਭੜਕਾ ਦਿਓ, ਆਪ ਮੁਹਾਰੀ ਜਨਤਾ ਹੋ ਜੇ, ਗੱਲਬਾਤ ਵਿੱਚੇ ਰਹਿ ਜੇ। ਜੇ ਇਹੋ ਜਿਹੀਆਂ ਉਹ ਚਾਲਾਂ ਚੱਲਣਗੇ,
ਇਹੋ ਜਿਹੇ ਮਾਹੌਲ 'ਚ ਗੱਲਬਾਤ ਹੋ ਸਕਦੀ ਹੈ?
ਇਹੋ ਜਿਹੇ ਮਾਹੌਲ 'ਚ ਤਾਂ ਗੱਲਬਾਤ ਕਿਵੇਂ ਹੋ ਸਕਦੀ ਹੈ? ਬੰਬ ਵੀ ਸਿੱਟੀ ਜਾਣ, ਗੋਲੇ ਵੀ ਸਿੱਟੀ ਜਾਣ, ਉਹ ਕਰਾਂਗੇ ਗੱਲ ਉਹਨਾਂ ਨਾਲ ਵੀ ਗੱਲਬਾਤ ਦਾ ਮਾਹੌਲ ਬਣਾਓ। ਇਹ
ਤੁਹਾਡਾ ਦਿੱਲੀ ਚੱਲੋ ਦਾ ਫਿਰ ਪ੍ਰੋਗਰਾਮ ਸਟੈਂਡ ਕਰਦਾ ਜੀ ਜਾਂ ਫਿਰ ਇੱਥੇ ਰੁਕਣ ਦਾ ਬਣਦਾ?
ਉਹ ਸ਼ਰਤ ਹੈ, ਜੇ ਉਹ ਆਹ ਸ਼ਰਤਾਂ ਮੰਨ ਕੇ ਸਾਡੇ ਨਾਲ ਗੱਲਬਾਤ ਕਰਦੀ ਹੈ, ਫਿਰ ਇੱਕ ਦਿਨ ਲਈ, ਐ ਨਹੀਂ ਪੱਕੇ ਤੌਰ ਤੇ ਇੱਕ ਦਿਨ ਲਈ ਜਾਂ ਡੇਢ ਦਿਨ ਲਈ ਰੁਕ ਸਕਦਾ, ਪੱਕੇ ਤੌਰ ਤੇ ਦਿੱਲੀ ਚੱਲਣ ਦਾ ਨਹੀਂ ਰੁਕੂਗਾ, ਉਹ ਸਟੈਂਡ ਕਰੂਗਾ ਜੀ।